ਵੀ ਯੂਨੀਵਰਸਿਟੀ ਤੁਹਾਡੇ ਹੱਥੋਂ ਜਾ ਰਹੀ ਆ ਬਈ, ਤੁਸੀਂ ਕੱਲ ਨੂੰ ਇਹ ਨਾ ਕਿਹੋ ਕਿ ਤੁਸੀਂ ਯੂਨੀਵਰਸਿਟੀ ਦੇ ਵਿੱਚ ਬੈਠੇ, ਤੁਸੀਂ ਯੂਨੀਵਰਸਿਟੀ ਬਚਾਈ ਨਹੀਂ, ਅਸੀਂ ਤਾਂ ਬੈਠੇ ਆ।
ਸੰਘਰਸ਼ ਦੀ ਰੂਪਰੇਖਾ ਤਾਂ ਤੁਸੀਂ ਤੈਅ ਕਰਨੀ ਹੈ, ਬਾਕੀ ਸਾਰੇ ਅਸੀਂ ਤਾਂ ਤੁਹਾਡੇ ਨਾਲ ਹੈ। ਸੰਘਰਸ਼ ਜੇ ਆਪਾਂ ਪ੍ਰੋਟੈਸਟ ਦਾ ਰਾਹ ਫੜਿਆ ਨਾ, ਇਹ ਸ਼ਾਂਤਮਈ ਰੱਖਿਓ। ਤੇ ਪੂਰੀ ਕੋਸ਼ਿਸ਼ ਹੁੰਦੀ ਆ ਵਿਗਾੜਨ ਦੀ, ਉੱਥੇ ਹੀ ਖਿਲਾਰਾ ਪੈਂਦਾ।
2022 ਦੇ ਵਿੱਚ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀਗਾ ਵੀ ਅਸੀਂ ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਾਂਗੇ। ਉਦੋਂ ਭਗਵੰਤ ਮਾਨ, ਆਮ ਆਦਮੀ ਪਾਰਟੀ ਸਰਕਾਰ ਕੀ ਕਰਦੀ ਪਈ ਸੀਗੀ? ਉਦੋਂ ਇਹਨਾਂ ਨੇ 1200 ਮਾਰਚ ਕਰਦੇ ਵਿਦਿਆਰਥੀਆਂ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਲਾਠੀਚਾਰਜ ਕਰਵਾਇਆ, ਧੂ ਧੂ ਕੇ ਕੁੱਟਿਆ ਸਾਨੂੰ। ਸਾਡੇ ਉੱਤੇ, ਅਸੀਂ ਆਪਣੇ ਪਿੰਡੇ ਤੇ ਪੰਜਾਬ ਪੁਲਿਸ ਦੀਆਂ ਜਿਹੜੀਆਂ ਲਾਠੀਆਂ ਨੇ, ਡਾਂਗਾਂ ਨੇ, ਉਹ ਹੰਢਾਈਆਂ ਨੇ।
ਦੇਖੋ, ਜਦੋਂ ਵੀ ਸਪੀਚ ਕਰਨੀ ਹੈ ਤੈਸ਼ 'ਚ ਨਹੀਂ ਆਉਣਾ, ਬੜੇ ਸਬਰ ਜ਼ਾਬਤੇ 'ਚ ਕਰਨੀ ਹੈ, ਮੌਕਾ ਹੀ ਨਹੀਂ ਦੇਣਾ। ਮੌਕਾ ਦਿੱਤਾ ਉਹ ਫਿਰ ਨੁਕਸਾਨਦੇਹ ਹੋਊਗਾ ਪੂਰੇ ਅੰਦੋਲਨ ਤੁਹਾਡੇ ਲਈ, ਹੈ ਨਾ?
ਜਿਹੜਾ ਅਸੀਂ ਅਸਲ ਗੱਲ ਕਹੀ ਉਹ ਕੀਤੀ ਨਹੀਂ।
ਉਹ ਨਹੀਂ,
ਚੱਲ ਕਬਜ਼ਾ ਲੈਣਾ ਹੀ ਕਹਿੰਦੇ
ਕੋਈ ਕੋਈ ਤੁਸੀਂ ਜੇ ਆਪਾਂ ਆਹ ਅੰਦੋਲਨ ਜਿੱਤ ਲਈਏ ਫਿਰ ਅਖਾੜਾ ਹੀ ਲਾ ਦਾਂਗੇ ਯਾਰ, ਕਿੱਦਾਂ।
ਤੁਸੀਂ ਆਹ ਦੇਖੋ, ਰਾਜ ਸਭਾ ਮੈਂਬਰ ਨੂੰ ਲਾਇਆ, ਜਿਹੜਾ ਕਾਰ ਸੇਲ ਪਰਚੇਜ਼ਿੰਗ ਦਾ ਕੰਮ ਕਰਦਾ ਸੀ ਰਾਜ ਸਭਾ ਉਹਨੂੰ ਲਾਇਆ। ਘੱਟੋ ਘੱਟ 5-700 ਕਰੋੜ ਰੁਪਇਆ ਛਮਾਹੀ ਦਾ ਕਮਾਉਂਦੇ ਆ ਉਹ। ਮੇਨ ਮੋਟਿਵ ਕੀ ਆ? ਇੱਥੇ 2500 ਰੁਪਏ 'ਚ ਬੰਦਾ ਐਮਏ ਕਰ ਜਾਂਦਾ, ਉੱਥੇ 2 ਲੱਖ ਰੁਪਏ ਦੇ ਕੇ ਤਾਂ ਗੇਟ 'ਚ ਐਂਟਰ ਹੁੰਦਾ ਹੈਗਾ। ਐਜੂਕੇਸ਼ਨ ਸਭ ਤੋਂ ਵੱਡਾ ਧੰਦਾ, ਨਾਲੇ ਧੰਦਾ ਤੇ ਨਾਲੇ ਪੁੰਨ। ਸੀਐਮਬੀ ਤੋਂ ਹੱਕ ਖੋਇਆ ਜਦੋਂ ਕਿਸਾਨ ਅੰਦੋਲਨ ਹੋਇਆ, ਉਹ ਵੀ ਸਾਡੇ ਸਿਰ ਤੇ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ। ਇਹ ਵੀ ਸਿਰ ਤੇ ਜੁੱਤੀ ਹੈ ਤੇ ਇਹਨਾਂ ਨੂੰ ਆਪਾਂ ਨੂੰ ਜੁੱਤੀ ਲਾ ਕੇ ਟੱਕਰਨਾ ਪੈਣਾਗਾ ਜੀ।
ਅੱਜ ਭਗਵੰਤ ਮਾਨ ਕਹਿ ਰਿਹਾ ਵੀ ਅਸੀਂ ਤਾਂ ਤੁਹਾਡੇ ਨਾਲ ਖੜੇ ਆ। ਕੀ ਭਗਵੰਤ ਮਾਨ ਕੋਲ ਇੰਨੀ ਤਾਕਤ ਨਹੀਂ ਹੈਗੀ ਵੀ ਇੱਥੇ ਆ ਕੇ ਧਰਨੇ ਤੇ ਬੈਠੇ?
ਯੂਨੀਵਰਸਿਟੀ ਪੰਜਾਬ ਦੇ ਹੱਥਾਂ ਚੋਂ ਨਿਕਲ ਕੇ ਸੈਂਟਰ ਦੇ ਹੱਥ ਜਾਂਦੀ ਆ, ਉਹਦੇ ਪਿੱਛੇ ਫਿਰ ਪੰਜਾਬ ਦੇ ਲੋਕਾਂ ਦੀ ਗਲਤੀ ਹੋਊਗੀ ਕਿ ਸਾਡੇ ਨਾਲ ਆ ਕੇ ਨਹੀਂ ਖੜੇ। ਪੰਜਾਬ ਦੇ ਲੀਡਰਾਂ ਦੀ ਗਲਤੀ ਹੋਊਗੀ। ਜਿੰਨੀਆਂ ਸਰਕਾਰਾਂ ਨੇ, ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਦਾ ਫਰਜ਼ ਬਣਦਾਗਾ।
ਦਿੱਲੀ ਦੇ ਜਬਾੜੇ ਜਿਹੜੇ ਸਾਡੇ ਇੱਥੇ ਯੂਨੀਵਰਸਿਟੀ ਦੇ ਖੁੱਲੇ ਪਏ ਨੇ, ਉਹ ਚੋਂ ਯੂਨੀਵਰਸਿਟੀ ਇਕੱਲੀ ਅਸੀਂ ਕੱਢਣੀ ਨਹੀਂ ਹੈ, ਅਸੀਂ ਉਹ ਜਬਾੜਿਆਂ ਦਾ ਮੂੰਹ ਭੰਨ ਕੇ ਉਹਨਾਂ ਨੂੰ ਵਾਪਸ ਮੋੜਨਾ।
ਤੁਸੀਂ ਗਾਉਣ ਵਾਲਿਆਂ ਨੂੰ ਵੀ ਬੁਲਾਓ, ਇਹ ਗੱਪਾਂ ਬਹੁਤ ਮਾਰਦੇ ਆ, ਬੰਦੂਕਾਂ ਚੱਕੀ ਫਿਰਦੇ ਆ, ਗੰਡਾਸੇ ਹੱਥਾਂ 'ਚ ਹੈ, ਡਰਦੇ ਨਹੀਂ, ਸਿਸਟਮ ਥਾਣੇਦਾਰ ਪੁੱਛ ਕੇ ਲੱਗਦਾ ਹੈ। ਉਹ ਮਤਲਬ ਹੁਣ ਇਹਨਾਂ ਨੂੰ ਵੀ ਆਉਣਾ ਪਤਾ ਪੈਣਾ ਹੀ ਹੈ ਨਾ, ਨਹੀਂ ਤਾਂ ਫਿਰ ਜਿਹੜੇ ਵਿਆਹ 'ਚ ਟੱਕਰਿਆ ਘੇਰ ਲਿਓ। ਤੁਹਾਡੇ ਵਿਆਹ ਤੇ ਨੱਚਣਾ, ਅਖਾੜੇ ਲਾਉਣੇ ਆ, ਰੁਪਈਏ ਕਿੱਥੋਂ ਆਉਣੇ ਗਾਉਣ ਵਾਲੇ ਨੇ? ਇਹਦਾ ਤੂੜੀ ਵੇਚਣ ਲੱਗ ਜਾਣਗੇ ਜੇ ਤੁਸੀਂ ਹੜਤਾਲ ਕਰਤੀ।
ਅੱਜ ਜੇ ਇਹਨਾਂ ਨੇ ਬੀਜੇਪੀ ਆਰਐਸਐਸ ਨੇ ਕੋਈ ਆਪਦੀ ਨੀਤੀ ਲੈ ਕੇ ਆਉਣੀ ਆ, ਉਹਦੇ ਵਾਸਤੇ ਰਾਹ ਪੱਧਰਾ ਕਰਕੇ ਜਿਹੜੀ 91 ਮੈਂਬਰ ਬਾਡੀ ਆ ਉਹਨੂੰ ਖਤਮ ਕਰ ਦਿੱਤਾਗਾ। ਉਹਦੀ ਜਗ੍ਹਾ ਤੇ 31 ਮੈਂਬਰੀ ਇੱਕ ਬਾਡੀ ਲੈ ਕੇ ਆਇਆ, ਜਿਹਦੇ ਵਿੱਚ ਜਿਹੜੀ 15 ਜਿਹੜੇ ਗ੍ਰੈਜੂਏਟ ਕਨਸਟੀਟਿਊਂਸੀ ਆ ਉਹ ਬਿਲਕੁਲ ਹੀ ਖਤਮ ਕਰਤੀ ਆ। ਅਸਲ ਦੇ ਵਿੱਚ ਜੇ ਕੋਈ ਸਾਡੇ ਵਾਸਤੇ ਸਟੈਂਡ ਲੈਂਦਾ ਨਾ, ਉਹੀ ਲੈਂਦੇ ਹੁੰਦੇ ਜਿਹੜੇ ਚੁਣ ਕੇ ਆਉਂਦੇ ਆ, ਇਲੈਕਟ ਹੋ ਕੇ ਆਉਂਦੇ, ਕਿਉਂਕਿ ਉਹਨਾਂ ਨੇ ਲੋਕਾਂ ਨੂੰ ਵੀ ਬਾਅਦ ਚ ਜਵਾਬਦੇਹੀ ਹੁੰਦੇ ਆ।
ਆ ਬੈਠਾ ਆਪਾਂ ਨੂੰ ਜਵਾਬਦੇਹੀ ਸੀਗਾ।
ਹਾਂ, ਜਵਾਬਦੇਹੀ ਹੁੰਦੇ ਆ, ਉਹ ਚੁਣ ਕੇ ਆਉਂਦੇ ਆ। ਜਿਹੜੇ ਨੋਮੀਨੇਟ ਹੋ ਕੇ ਆਉਂਦੇ ਆ, ਸਿਲੈਕਟ ਹੋ ਕੇ ਆਉਂਦੇ ਆ, ਉਹ ਸਰਕਾਰਾਂ ਮੂਹਰੇ ਝੁਕਦੇ ਆ।
ਇੱਥੇ ਹੁੰਦੇ ਹੀ ਨਹੀਂ, ਪਤਾ ਨਹੀਂ ਕਿੱਥੋਂ ਆਉਂਦੇ ਨੇ,
ਹੁੰਦੇ ਹੀ ਨਹੀਂ, ਕਿੱਥੋਂ ਆਉਂਦੇ ਆ, ਝੁੱਕ ਕੇ ਆਉਂਦੇ ਆ।
ਦੋ ਨੋਮੀਨੇਟਡ ਮੈਂਬਰ ਆ, ਉਹ ਅੱਜ ਤੱਕ ਮੀਟਿੰਗ 'ਚ ਨਹੀਂ ਆਏ।
ਆਉਂਦੇ ਨਹੀਂ ਸਰ, ਪਤਾ ਹੀ ਨਹੀਂ
ਕਿਉਂਕਿ
ਕੋਈ ਕਿਸੇ ਨੇ ਮੀਟਿੰਗ ਲਈ ਤੋਂ ਆਹ ਵੇਖੋ ਤੁਸੀਂ ਸੀਐਮ ਐਮਐਲਏ, ਮੈਂ ਐਮਐਲਏ ਕਹਿਣ ਡਿਆ, ਐਮਐਲਏ ਵੱਲੋਂ ਕਹਿਣ ਡਿਆ ਵਾਂ।
ਦੋ ਐਮਐਲਏ, ਕਿਉਂਕਿ
ਬਾਈ
ਐਜੂਕੇਸ਼ਨ ਮਿਨਿਸਟਰ ਨਹੀਂ, ਐਮਐਲਏ ਦੀ ਗੱਲ ਕਰ
ਵਾਲਿਆਂ ਨੇ ਤਾਂ ਯੂਨੀਵਰਸਿਟੀ ਖੋਲ ਲਈ, ਜਿਨ੍ਹਾਂ ਦਾ ਜਲੰਧਰ ਕੰਮ ਸੀਗਾ ਲੱਡੂਆਂ।
ਹੁਣ ਤਾਂ ਉਹ ਰਾਜ ਸਭਾ ਦਾ ਹੀ ਮੈਂਬਰ ਬਣ ਗਿਆ।
ਤੁਸੀਂ ਆਹ ਦੇਖੋ, ਰਾਜ ਸਭਾ ਮੈਂਬਰ ਨੂੰ ਲਾਇਆ, ਜਿਹੜਾ ਕਾਰ ਸੇਲ ਪਰਚੇਜ਼ਿੰਗ ਦਾ ਕੰਮ ਕਰਦਾ ਸੀ ਰਾਜ ਸਭਾ ਉਹਨੂੰ ਲਾਇਆ। ਘੱਟੋ ਘੱਟ 5-700 ਕਰੋੜ ਰੁਪਇਆ ਛਮਾਹੀ ਦਾ ਕਮਾਉਂਦੇ ਆ ਉਹ। ਮੇਨ ਮੋਟਿਵ ਕੀ ਆ? ਇੱਥੇ 2500 ਰੁਪਏ 'ਚ ਬੰਦਾ ਐਮਏ ਕਰ ਜਾਂਦਾ, ਉੱਥੇ 2 ਲੱਖ ਰੁਪਏ ਦੇ ਕੇ ਤਾਂ ਗੇਟ 'ਚ ਐਂਟਰ ਹੁੰਦਾਗਾ। ਐਜੂਕੇਸ਼ਨ ਸਭ ਤੋਂ ਵੱਡਾ ਧੰਦਾ, ਨਾਲੇ ਧੰਦਾ ਤੇ ਨਾਲੇ ਪੁੰਨ।
ਪ੍ਰਾਈਵੇਟਾਈਜੇਸ਼ਨ।
ਠੀਕ ਹੈ ਜੀ, ਕਿਸੇ ਤਰੀਕੇ ਨਾਲ ਇਹਨੂੰ ਕਿਵੇਂ ਬੰਦ ਕਰਨਾਗਾ। ਦੂਜੀ ਗੱਲ, ਪੰਜਾਬ ਦਾ ਸਿਰ ਹੈ ਚੰਡੀਗੜ੍ਹ, ਸਾਡਾ ਤਾਜ ਹੈ ਚੰਡੀਗੜ੍ਹ। ਯੂਨੀਵਰਸਿਟੀ ਲਾਹੌਰ ਤੋਂ ਲਿਆ ਕੇ ਇੱਥੇ ਵਸਾਈ ਹੈ। 200 ਕਾਲਜ ਤੇ 1.5 ਲੱਖ ਬੱਚਾ ਕੋਰਸਪੋਂਡੈਂਸ ਤੇ ਪ੍ਰਾਈਵੇਟ ਰਾਹੀਂ ਪੜ੍ਹਦਾ ਹੈਗਾ। ਜਿਹੜਾ ਬੱਚਾ ਕੋਈ ਡਿਊਟੀ ਜਾਂਦੀ, ਤੀਵੀਂ ਮੁੰਡਾ ਜਿਹੜਾ ਕਹਿੰਦਾ ਮੈਂ ਐਮਏ ਕਰਨੀ ਆ, ਉਹ ਅਗਲਾ 2500 3000 ਰੁਪਏ ਦੇ ਕੇ ਪੜ੍ਹ ਲੈਂਦਾ ਹੈਗਾ। ਉਹ ਸੋਚਦੇ ਕਿ ਕਿੱਦਾਂ ਬੰਦੇ ਇਹਨੂੰ ਆਪਾਂ ਰੋਕੀਏ। ਡੀਸੈਂਟਰਲਾਈਜ਼ ਕਰ ਰਹੇ ਆ ਹੌਲੀ ਹੌਲੀ ਜਿਹੜਾ ਹੈਗਾ ਪੰਜਾਬ ਨੂੰ ਯੂਨੀਅਨ ਟੈਰੀਟਰੀ ਵੱਲ। 5 ਕਿਲੋਮੀਟਰ ਹੁੰਦਾ ਸੀ ਬੀਐਸਐਫ ਦਾ ਦਾਇਰਾ, 50 ਕਿਲੋਮੀਟਰ ਕੀਤਾ। ਬੀਬੀਐਮਬੀ ਤੋਂ ਹੱਕ ਖੋਇਆ। ਜਦੋਂ ਕਿਸਾਨ ਅੰਦੋਲਨ ਹੋਇਆ, ਉਹ ਵੀ ਸਾਡੇ ਸਿਰ ਤੇ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ। ਇਹ ਵੀ ਸਿਰ ਤੇ ਜੁੱਤੀ ਹੈ ਤੇ ਇਹਨਾਂ ਨੂੰ ਆਪਾਂ ਨੂੰ ਜੁੱਤੀ ਲੈ ਕੇ ਟੱਕਰਨਾ ਪੈਣਾਗਾ ਜੀ। ਇਹਨਾਂ ਨੂੰ ਤਕੜੇ ਹੋ ਕੇ ਟੱਕਰਨਾ ਪੈਣਾ।
ਆ ਜਿਹੜੀ ਗੱਲ ਕਹੀ ਨਾ, ਇੱਕ ਗੱਲ ਕਹਿ ਦਵਾਂ, ਆਹ ਗੱਲ ਕਹੀ ਆ ਹੁਣ ਕਿਉਂਕਿ ਪੰਜਾਬ ਦੀ ਗੱਲ ਚੱਲ ਪਈ, ਬੀਐਸਐਫ ਦੀ ਗੱਲ ਹੋਈ ਆ। ਪਹਿਲਾਂ 5 ਕਿਲੋਮੀਟਰ ਸੀ, ਫਿਰ ਇਹਨਾਂ ਨੇ ਵਧਾ ਕੇ ਕਰਤਾ, ਹੁਣ 50 ਤੱਕ ਹੈ ਨਾ। ਪਤਾ 50 ਕਿਉਂ ਕੀਤਾ ਸੀ? ਆਂਦੇ ਜੀ ਡਰੋਨ 50 ਕਿਲੋਮੀਟਰ ਤੱਕ ਚਲੇ ਜਾਂਦੇ ਆ। ਲੈ ਹੁਣ ਤਾਂ ਡਰੋਨ ਦਿੱਲੀ ਤੱਕ ਚਲੇ ਜਾਂਦੇ, ਫਿਰ ਸਾਰਾ ਹੀ ਕਰ ਦਿਓ। ਮੈਂ ਹੁਣ ਸਾਰਾ ਇਹ ਫੌਜ ਦੇ ਹਵਾਲੇ ਹੋ ਜੂ ਜਾਂ ਬੀਐਸਐਫ ਦੇ। ਇਹ ਬਹਾਨੇ ਹੁੰਦੇ ਇਹਨਾਂ ਦੇ। ਤਾਂ ਉਹ ਗੱਲ ਜ਼ਰੂਰੀ ਹੈ ਕਿ ਤਾਜ ਹੈ ਔਰ ਸਾਡੀ ਯੂਨੀਵਰਸਿਟੀ ਧਰੋਹਰ ਹੈ, 1882 ਦੀ ਹੈ ਇਹ। ਦੋ ਯੂਨੀਵਰਸਿਟੀਆਂ ਸੀ ਹਿੰਦੁਸਤਾਨ 'ਚ, ਜਿਨ੍ਹਾਂ ਚੋਂ ਇੱਕ ਇਹ ਸੀ, ਪੰਜਾਬ ਦੇ ਨਾਂ ਤੇ ਹੈ।
ਇੱਕ ਗੱਲ ਆ ਵੀ ਹੈ ਵੀ ਪਹਿਲੋਂ ਬੀਬੀਐਮਬੀ ਗਿਆ, ਚੰਡੀਗੜ੍ਹ ਗਿਆ, ਪੰਜਾਬ ਦੇ ਪਾਣੀ ਗਏ, ਸਾਰੇ ਗਏ ਤੇ ਲੀਡਰਾਂ ਦਾ ਕੀ ਸਟੈਂਡ ਹੁੰਦਾ ਸੀ? ਟਵੀਟ ਕਰਤਾ, ਬਿਆਨ ਦੇਤਾ। ਤੇ ਹੁਣ ਵੀ ਇਹੀ ਕੰਮ ਨਾ ਰਵੇ। ਮੈਂ ਸਾਰੇ ਪੰਜਾਬ ਦੇ ਲੀਡਰਸ਼ਿਪ ਨੂੰ, ਜਿਹੜੇ ਕੋਈ ਪੋਲੀਟੀਕਲ ਐਕਟਿਵ ਨੇ ਜਾਂ ਸੋਸ਼ਲੀ ਐਕਟਿਵ ਨੇ, ਕਿਸਾਨ ਜਥੇਬੰਦੀਆਂ, ਕੱਲਾ ਕੋਈ ਇਹ ਗੱਲ ਨਾ ਸਮਝੇ ਵੀ ਬਿਆਨ ਦੇ ਕੇ, ਟਵੀਟ ਕਰਕੇ ਇਹ ਮਸਲਾ ਹੱਲ ਹੋ ਜਾਣਾ।
ਈਵਨ ਮਤਾ ਪਾ ਕੇ।
ਮਤਾ ਪਾ ਕੇ ਉਹਦੇ ਦੁੱਖ ਹੀ ਆਉਣਗੇ। ਪਹਿਲਾਂ ਵੀ ਉਹ ਦੁੱਖ ਹੀ ਆਣੇ ਵੀ ਕੱਲੇ ਬਿਆਨਾਂ ਤੱਕ। ਇੱਥੇ ਗਰਾਊਂਡ ਤੇ ਉਤਰਨਾ ਪੈਣਾ। ਇੱਥੇ ਪਿੰਡਾਂ ਦੇ ਵਿੱਚੋਂ, ਆਪਣੇ ਕਨਸਟੀਟੂਐਂਸੀਆਂ ਦੇ ਵਿੱਚੋਂ ਬੰਦੇ ਲੈ ਕੇ ਆਓ, ਪੰਜਾਬ ਦੇ ਵਿੱਚ ਪੂਰਾ ਮਾਹੌਲ ਬਣਾਓ ਤਾਂ ਕਿ ਸੈਂਟਰ ਨੂੰ ਪਤਾ ਲੱਗੇ ਵੀ ਪੰਜਾਬ ਇਕੱਠਾ, ਜਿਵੇਂ ਕਿਸਾਨੀ ਅੰਦੋਲਨ ਚ ਹੋਇਆ। ਜੇ ਇਕੱਲੇ ਬਿਆਨਾਂ ਤੱਕ ਹੋਇਆ, ਸਾਨੂੰ ਜਿੱਥੇ ਮਿਲੋਗੇ ਅਸੀਂ ਤੁਹਾਨੂੰ ਫੜ ਲਾਂਗੇ ਵੀ ਤੁਸੀਂ ਸਾਰਾ ਕੁਝ ਸਾਡਾ ਗਵਾਇਆ, ਜੋ ਜ਼ਿੰਮੇਵਾਰ ਵੀ ਤੁਸੀਂ ਹੋਵੋਗੇ। ਹੁਣ ਇਹ ਤੈਅ ਕਰ ਲਓ ਵੀ ਇਕੱਲੇ ਬਿਆਨ ਹੀ ਇਕੱਲੇ ਦੇਣੇ ਆ ਵੀ ਬੀਬੀਐਮਬੀ ਗਿਆ ਤੇ ਯੂਨੀਵਰਸਿਟੀ ਗਿਆ, ਆਹ ਵਾਲੀ ਗੱਲ ਕਹਿਣੀ ਆ ਜਾਂ ਬਚਾਣੀ ਆ? ਜੇ ਬਚਾਣੀ ਆ ਤੇ ਮੂਵਮੈਂਟ ਆ ਕੇ ਬੱਚਿਆਂ ਦੇ ਨਾਲ ਖੜ ਕੇ ਲੜੋ।
ਨਹੀਂ ਤਾਂ ਜ਼ਿੰਮੇਦਾਰ ਤੁਸੀਂ ਹੋਵੋਗੇ ਤਾਂ ਪੰਜਾਬ ਨੇ ਕਿਸੇ ਨੂੰ ਮਾਫ ਨਹੀਂ ਕਰਨਾ।
ਇੱਕ ਤੁਸੀਂ ਹੋਰ ਸੋਚ ਲਿਓ, ਜੇ ਇਹਨਾਂ ਨੇ ਨਾ ਕੀਤਾ ਫਿਰ ਆਪਾਂ ਇਹਨਾਂ ਨਾਲ ਕੀ ਕਰਨਾ, ਇਹ ਵੀ ਸੋਚ ਲਿਓ ਜੀ, ਇਹ ਜ਼ਰੂਰੀ ਹੈ।
ਇੱਕ ਜਿਵੇਂ ਭਗਵੰਤ ਮਾਨ ਨੇ ਜਿਵੇਂ ਹੁਣ ਮਤਲਬ ਕਹਿ ਤਾ ਵੀ ਮੈਂ ਤਾਂ ਪੇਪਰ ਵਰਕ ਲੈ ਕੇ ਆ ਗਿਆ ਜੀ, ਇਹ ਤਾਂ ਬਹੁਤ ਗਲਤ ਹੈ, ਹੋ ਹੀ ਨਹੀਂ ਸਕਦਾ, ਗੈਰ ਕਾਨੂੰਨੀ, ਅਨਕਨਸਟੀਟਿਊਸ਼ਨਲ ਹੈ, ਬਹੁਤ ਸਾਰੇ ਸ਼ਬਦ ਉਹਨਾਂ ਨੇ ਵਰਤੇ।
ਬੇਟਾ ਹੁਣ ਤੂੰ ਵੀ ਬੋਲ ਕੁਛ।
ਮਤਲਬ 2022 ਦੇ ਵਿੱਚ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀਗਾ ਵੀ ਅਸੀਂ ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਾਂਗੇ। ਉਦੋਂ ਭਗਵੰਤ ਮਾਨ, ਆਮ ਆਦਮੀ ਪਾਰਟੀ ਸਰਕਾਰ ਕੀ ਕਰਦੀ ਪਈ ਸੀਗੀ? ਉਦੋਂ ਇਹਨਾਂ ਨੇ 1200 ਮਾਰਚ ਕਰਦੇ ਵਿਦਿਆਰਥੀਆਂ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਲਾਠੀਚਾਰਜ ਕਰਵਾਇਆ, ਸਿਵਲ ਯੂਨੀਫਾਰਮ ਦੇ ਵਿੱਚ ਤੇ ਦੂਜੀ ਯੂਨੀਫਾਰਮ ਦੇ ਵਿੱਚ। ਉਹਨਾਂ ਨੇ ਧੂ ਧੂ ਕੇ ਕੁੱਟਿਆ ਸਾਨੂੰ। ਸਾਡੇ ਉੱਤੇ, ਅਸੀਂ ਆਪਣੇ ਪਿੰਡੇ ਤੇ ਪੰਜਾਬ ਪੁਲਿਸ ਦੀਆਂ ਜਿਹੜੀਆਂ ਲਾਠੀਆਂ ਨੇ, ਡਾਂਗਾਂ ਨੇ, ਉਹ ਹੰਡਾਈਆਂ ਨੇ। ਪੰਜਾਬ ਪੁਲਿਸ ਦਾ ਅਸਲ ਕਰੈਕਟਰ ਇਹ ਹੈ। ਅੱਜ ਭਗਵੰਤ ਮਾਨ ਕਹਿ ਰਿਹਾ ਵੀ ਅਸੀਂ ਤਾਂ ਤੁਹਾਡੇ ਨਾਲ ਖੜੇ ਹਾਂ। ਕੀ ਭਗਵੰਤ ਮਾਨ ਕੋਲ ਇੰਨੀ ਤਾਕਤ ਨਹੀਂ ਹੈਗੀ ਵੀ ਇੱਥੇ ਆ ਕੇ ਧਰਨੇ ਤੇ ਬੈਠੇ? ਜਦੋਂ ਉੱਥੇ ਕੇਜਰੀਵਾਲ ਨੂੰ ਗ੍ਰਿਫਤਾਰ ਕਰਦੇ ਨੇ, ਉਦੋਂ ਫਟਾਫਟ ਸਾਰੇ ਪਹੁੰਚ ਜਾਂਦੇ ਨੇ ਉੱਥੇ।
ਉਹ ਸਾਰੇ ਜਾਂਦੇ ਉਦੋਂ।
ਕੀ ਉਹਨਾਂ ਦਾ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੀ ਵਿਰਾਸਤੀ ਯੂਨੀਵਰਸਿਟੀ ਦੇ ਨਾਲ ਇੰਨਾ ਸਰੋਕਾਰ ਨਹੀਂ ਹੈਗਾ ਵੀ ਉਹ ਆ ਕੇ ਧਰਨਾ ਲਾ ਦੇਣ?
ਇੱਥੋਂ ਪਤਾ ਲੱਗਦਾ ਬੇਟਾ ਉਹ ਸੀਰੀਅਸ ਕੇਜਰੀਵਾਲ
ਇੱਕ ਨਾ ਬੜੀ
ਵੀ ਉਹ ਅੱਜ ਇਸ
ਨਾਲ ਹੈ, ਪੰਜਾਬ ਨਾਲ ਨਹੀਂ ਗਾ।
ਮੀਟਿੰਗ 'ਚ ਨਹੀਂ ਆ ਸਕਿਆ ਜੀ।
ਵੇਲੇ ਜਿਹੜੀ ਪੰਜਾਬ ਸਰਕਾਰ ਹੈ, ਉਹ ਮੋਦੀ ਦੇ
ਮੰਤਰੀ ਤਾਂ ਮੀਟਿੰਗ 'ਚ ਨਹੀਂ ਆ
ਉਹਦਾ ਇੱਥੇ ਕੋਈ
ਹੱਕ ਵਿੱਚ ਭੁਗਤ ਰਹੀ ਹੈ।
ਸਕਿਆ, ਸੈਨੇਟ ਦੀ ਮੀਟਿੰਗ ਨਹੀਂ ਉਹਨੇ ਲਈ ਕਦੀ।
ਮੁੱਖ ਮੰਤਰੀ ਭਾਵੇਂ ਕਿਸੇ ਦੀ ਸਰਕਾਰ ਰਹੀ ਹੋਵੇ, ਕਦੀ ਨਾ ਉਹਨਾਂ ਦੇ ਐਮਐਲਏ ਵੜਿਆ, ਨਾ ਕਦੀ ਮਿਨਿਸਟਰ ਵੜਿਆ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ
ਇੱਥੇ ਏਡੇ ਏਡੇ ਕਰਪਸ਼ਨਾਂ ਦੇ ਕੇਸ ਚੱਲਣ ਦੇ ਆ ਵਾਈਸ ਚਾਂਸਲਰ ਤੇ, ਇੱਕ ਇੱਕ ਬੰਦਾ ਤਿੰਨ ਤਿੰਨ ਚਾਰ ਚਾਰ ਤਨਖਾਹਾਂ ਲੈਂਦੇ ਆ ਕੈਂਪਸ ਦੇ ਵਿੱਚ। ਹਾਈ ਕੋਰਟ ਦੇ ਵਿੱਚ ਸੀਬੀਆਈ ਇਨਕੁਆਇਰੀ ਦੀਆਂ ਮੰਗਾਂ ਚੱਲਦੀਆਂ ਪਈਆਂ ਨੇ, ਪਰ ਉਹਦੇ ਤੇ ਕੋਈ ਬੋਲ ਨਹੀਂ ਰਿਹਾ। ਤੇ ਹੁਣ ਸੈਂਟਰ ਨੂੰ ਇਹ ਸਾਰਾ ਸੌਂਪ ਕੇ ਵਾਈਸ ਚਾਂਸਲਰ ਕੱਲ੍ਹ ਨੂੰ ਤਬਾਹ ਕਰਦੇ, ਪ੍ਰਾਈਵੇਟਾਈਜ਼ ਕਰਦੇ, ਕੁਝ ਕਰਦੇ, ਆਪਾਂ ਕੁਝ ਨਹੀਂ ਕਰ ਸਕਾਂਗੇ। ਹੁਣ ਗਰਾਊਂਡ ਤੇ ਲੜਨ ਦੀ ਗੱਲ ਆ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਰੋਜ਼ ਆ ਕੇ ਇੱਥੇ ਤਕੜੇ ਹੋਈਏ ਤੇ ਯੂਨੀਵਰਸਿਟੀ ਤੇ ਪੰਜਾਬ ਦੇ ਵਿੱਚ ਪੂਰਾ ਮਾਹੌਲ ਬਣਾਈਏ।
ਵੀ ਇੱਕ ਗੱਲ ਆਪਾਂ ਸਮਝੀਏ ਵੀ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਯੂਨੀਵਰਸਿਟੀ ਤੁਹਾਡੇ ਹੱਥੋਂ ਜਾ ਰਹੀ ਆ ਬਈ। ਤੁਸੀਂ ਕੱਲ੍ਹ ਨੂੰ ਇਹ ਨਾ ਕਿਹੋ ਕਿ ਤੁਸੀਂ ਯੂਨੀਵਰਸਿਟੀ ਦੇ ਵਿੱਚ ਬੈਠੇ, ਤੁਸੀਂ ਯੂਨੀਵਰਸਿਟੀ ਬਚਾਈ ਨਹੀਂ। ਅਸੀਂ ਤਾਂ ਬੈਠੇ ਆ, ਅਸੀਂ ਆਪਦੀ ਸਮਰੱਥਾ ਮੁਤਾਬਕ ਮੋਰਚਾ ਲਈ ਬੈਠੇ ਆ, ਤੁਸੀਂ ਸਾਡੇ ਨਾਲ ਆ ਕੇ ਰਲੋ। ਜੇ ਅੱਜ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਹੱਥਾਂ ਚੋਂ ਨਿਕਲ ਕੇ ਸੈਂਟਰ ਦੇ ਹੱਥ ਜਾਂਦੀ ਆ, ਉਹਦੇ ਪਿੱਛੇ ਫਿਰ ਪੰਜਾਬ ਦੇ ਲੋਕਾਂ ਦੀ ਗਲਤੀ ਹੋਊਗੀ ਕਿ ਸਾਡੇ ਨਾਲ ਆ ਕੇ ਨਹੀਂ ਖੜੇ। ਪੰਜਾਬ ਦੇ ਲੀਡਰਾਂ ਦੀ ਗਲਤੀ ਹੋਊਗੀ।
ਬਿਲਕੁਲ ਜ਼ਰੂਰੀ
ਜਿੰਨੀਆਂ ਸਰਕਾਰਾਂ ਨੇ, ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਦਾ ਫਰਜ਼ ਬਣਦਾਗਾ ਵੀ ਇਹ ਨਾ ਸੋਚਣ ਕਿ ਸਾਡੀ ਤਰਨ ਤਾਰਨ ਵਾਲੀ ਇਲੈਕਸ਼ਨ ਆ, ਬਿਆਨ ਦੇ ਕੇ ਅਸੀਂ ਉਹ 'ਚ ਆਪਦਾ ਨੈਰੇਟਿਵ ਚਲਾ ਲਈਏ ਵੀ 11 ਤੋਂ ਬਾਅਦ ਅਸੀਂ ਵਿਹਲੇ ਹੋ ਕੇ ਬਹਿ ਜਾਈਏ।
ਯਾਰ, ਜਿਹੜੇ ਯੂਨੀਵਰਸਿਟੀ ਦੇ ਨਹੀਂ ਹੋਏ ਪੰਜਾਬ, ਉਹ ਉੱਥੋਂ ਦੇ ਲੋਕਾਂ ਦੇ ਹੋ ਜਾਣਗੇ।
ਹਾਂ, ਪੰਜਾਬ ਉੱਥੋਂ ਦੇ ਕਿੱਥੋਂ ਆਉਣਗੇ? ਬਿਲਕੁਲ।
ਆਮ ਆਦਮੀ ਪਾਰਟੀ, ਚਾਹੇ ਕਾਂਗਰਸ, ਚਾਹੇ ਅਕਾਲੀ ਦਲ, ਚਾਹੇ ਅਕਾਲੀ ਦਲ ਪੁਨਰ ਸੁਰਜੀਤ, ਚਾਹੇ ਅਕਾਲੀ ਦਲ ਵਾਰਸ ਪੰਜਾਬ ਦੇ, ਮਤਲਬ ਇਹ ਲਿਖਣ ਨਾਲ ਕੋਈ ਕੁਝ ਨਹੀਂ ਬਣਦਾ। ਸਮਾਂ ਆਇਆ ਕਿ ਆਪਾਂ ਦਿਖਾਈਏ ਕਿ ਯਾਰ ਜਿਹੜੇ ਵਾਰਸ ਪੰਜਾਬ ਦੇ ਨੇ ਉਹ ਆਪਣੀ ਲੈਗੇਸੀ ਨੂੰ ਕਿਵੇਂ ਜਿਉਂਦਾ ਰੱਖਦੇ ਨੇ। ਅਕਾਲੀ ਦਲ ਤੇ ਵੀ ਉਹੀ ਸਵਾਲ ਆ ਕਿ ਹੁਣ ਜੋ ਗੱਲ ਕਰੀ ਜਾਂਦੀ ਹੈ ਕਿ ਯਾਰ ਇਹ ਸੰਘਰਸ਼ਾਂ ਦੀ ਪਾਰਟੀ ਆ, ਤਾਂ ਉਹਨਾਂ ਤੋਂ ਵੀ ਸਾਨੂੰ ਇਹੀ ਉਮੀਦ ਆ ਤੇ ਉਮੀਦ ਕਰਦੇ ਆ ਕਿ ਇਹ ਸਾਰੀ ਲੜਾਈ 'ਚ ਪੰਜਾਬੀ ਇਕੱਲੇ ਪੰਜਾਬੀ ਟੱਕਰਾਂ ਨਹੀਂ ਮਾਰਨਗੇ। ਹਰਿਆਣੇ ਨਾਲ ਸਾਡਾ ਜਿਹੜਾ ਰਿਸ਼ਤਾ ਬਹੁਤ ਪੁਰਾਣਾ ਜਾਂਦਾ ਤੇ ਖਾਸ ਤੌਰ ਤੇ ਕਿਸਾਨ ਅੰਦੋਲਨ ਤੋਂ ਬਾਅਦ 'ਚ ਬਹੁਤ ਮਜ਼ਬੂਤੀ ਨਾਲ ਜਾਂਦਾ, ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਰਿਸ਼ਤਾ ਇਹ 'ਚ ਹੋਰ ਨਿਖਰ ਕੇ ਆਊਗਾ ਤੇ ਸਾਡੀ ਜਿਹੜੀ ਸਾਂਝ ਆ ਉਹ ਹੋਰ ਮਜ਼ਬੂਤ ਹੋਊਗੀ। ਤੇ ਇਹਦੇ ਨਾਲ ਨਾਲ ਹਿਮਾਚਲੀ ਸਾਡੇ ਵੀਰ, ਉਹਨਾਂ ਨੂੰ ਵੀ ਅਪੀਲ ਆ ਕਿ ਨਾਰਥ ਇੰਡੀਆ ਦਾ ਸਭ ਤੋਂ ਪ੍ਰੀਮੀਅਰ ਇੰਸਟੀਚਿਊਟ ਆ ਇਹ, ਚੰਡੀਗੜ੍ਹ ਦਿੱਲੀ ਤੋਂ ਬਾਅਦ ਚੋਂ ਮੇਨ ਸੈਂਟਰ ਆ ਇਹ। ਤੇ ਹਲੇ ਗੱਲਾਂ ਤਾਂ ਅੱਗੇ ਵੀ ਵਧਣੀਆਂ ਨੇ, ਪਰ ਮੂਲ ਰੂਪ 'ਚ ਇਹ ਐਸਟੈਬਲਿਸ਼ ਕਰਨ ਦਾ ਵੇਲਾ ਕਿ ਦਿੱਲੀ ਦੇ ਜਬਾੜੇ ਜਿਹੜੇ ਸਾਡੇ ਇੱਥੇ ਯੂਨੀਵਰਸਿਟੀ ਦੇ ਖੁੱਲੇ ਪਏ ਨੇ, ਉਹ ਚੋਂ ਇਹ ਯੂਨੀਵਰਸਿਟੀ ਇਕੱਲੀ ਅਸੀਂ ਕੱਢਣੀ ਨਹੀਂ ਹੈ, ਅਸੀਂ ਉਹ ਜਬਾੜਿਆਂ ਦਾ ਮੂੰਹ ਭੰਨ ਕੇ ਉਹਨਾਂ ਨੂੰ ਵਾਪਸ ਮੋੜਨਾ। ਕਿਸਾਨ ਅੰਦੋਲਨ ਤੇ ਇੱਕ ਵਾਰੀ ਦੱਸਿਆ ਗਿਆ ਤੇ ਮੁੜ ਦੱਸਣ ਦਾ ਵੇਲਾ ਆਇਆ, ਤੇ ਉਹ ਕਲੈਕਟਿਵਲੀ ਹੋ ਸਕਦਾ, ਉਹਦਾ ਹੋਰ ਕੋਈ ਰਾਹ ਹੀ ਨਹੀਂ ਹੈਗਾ।
ਸੰਘਰਸ਼ ਦੀ ਰੂਪਰੇਖਾ ਤਾਂ ਤੁਸੀਂ ਤੈਅ ਕਰਨੀ ਹੈ, ਬਾਕੀ ਸਾਰੇ ਅਸੀਂ ਤਾਂ ਤੁਹਾਡੇ ਨਾਲ ਹੈ, ਕਿਉਂਕਿ ਤੁਸੀਂ ਸਾਰਾ ਜਿਹੜਾ ਪ੍ਰੋਗਰਾਮ ਘੜਨਾ ਤੁਸੀਂ ਆਪ ਕਰਨਾ ਹੈ। ਹਿਮਾਚਲ, ਹਰਿਆਣਾ ਸਭ ਨੂੰ ਖੁੱਲ੍ਹਾ ਸੱਦਾ। ਦੂਜੀ ਗੱਲ ਇਹ ਹੈ ਵੀ ਜਿਹੜੇ ਲੀਡਰ ਹੈ ਲੋਕਲ, ਉਹ ਬਹੁਤੇ ਚੰਡੀਗੜ੍ਹ ਰਹਿੰਦੇ ਆ, ਇੱਕ ਇੱਕ ਰੁੱਕਾ ਬਣਵਾ ਕੇ ਘਰ ਘਰ ਦੇ ਆਉਣੇ। ਕੱਲ੍ਹ ਨੂੰ ਕੋਈ ਇਹ ਨਾ ਕਹੇ ਮੈਨੂੰ ਪਤਾ ਨਹੀਂ ਲੱਗਿਆ, ਠੀਕ ਨਾ?
ਆ ਵੀਸੀ ਕਹਿ ਗਈ ਸੀ, ਮੈਨੂੰ ਪਤਾ ਹੀ ਨਹੀਂ, 6 ਦਿਨ ਦਾ ਮੁੰਡਾ ਇੱਥੇ ਮਰਨ ਵਰਤੇ ਬੈਠਾ।
ਕਈ ਨੇਤਾ ਮਤਲਬ ਨਿੱਗਰ ਸਰੀਰ ਦੇ, ਉਹਨਾਂ ਨੂੰ ਕੁਰਸੀਆਂ ਵੀ ਦੇ ਦਾਂਗੇ ਬੈਠਣ ਨੂੰ, ਤੁਸੀਂ ਆਓ। ਕਈ ਵਾਰੀ ਬੰਦੇ ਨੂੰ ਪੈਰਾਂ ਭਾਰ ਬੈਠਣਾ ਔਖਾ ਹੋ ਜਾਂਦਾ ਧਰਨੇ 'ਚ, ਉਹ ਇਸ ਕਰਕੇ ਕੋਈ ਨਹੀਂ। ਔਰ ਦੂਜੀ ਗੱਲ ਇੱਕ ਦਿਮਾਗ 'ਚ ਰੱਖਿਓ ਕਿ ਸੰਘਰਸ਼ ਜੇ ਆਪਾਂ ਪ੍ਰੋਟੈਸਟ ਦਾ ਰਾਹ ਫੜਿਆ ਨਾ, ਇਹ ਸ਼ਾਂਤਮਈ ਰੱਖਿਓ। ਉਹ ਪੂਰੀ ਕੋਸ਼ਿਸ਼ ਹੁੰਦੀ ਆ ਵਿਗਾੜਨ ਦੀ, ਉੱਥੇ ਹੀ ਖਿਲਾਰਾ ਪੈਂਦਾ। ਬਸ ਇਹ ਜਿੰਨਾ ਚਿਰ ਐ ਰੱਖਾਂਗੇ ਪੰਜਾ ਤਾਂ ਕੰਮ ਸਿਰੇ ਲੱਗ ਜੂਗਾ। ਥੋੜ੍ਹੀ ਜਿਹੀ ਕਈ ਵਾਰੀ ਵਿੱਚ ਬੰਦੇ ਅਗਰੈਸਿਵ ਹੁੰਦੇ ਆ, ਕਈ ਵਾਰੀ ਤੈਸ਼ ਵੀ ਆ ਜਾਂਦੀ ਹੈ, ਪਰ ਜਿਹੜੀ ਵਾਈਜ਼ ਲਾਈਨ ਹੈ ਤੁਹਾਡੀ ਸਟੂਡੈਂਟਸ ਦੀ, ਉਹ ਫਰੰਟ ਲਾਈਨ ਤੇ ਰਹੇ, ਜਿਹੜੇ ਸਬਰ ਤੇ ਜ਼ਾਬਤੇ ਨਾਲ ਕੰਮ ਲੈਣ, ਜਿਹਨਾਂ ਕੋਲ ਦਲੀਲ ਵੱਡੀ ਹੋਵੇ, ਇਹੀ ਸਭ ਤੋਂ ਜ਼ਰੂਰੀ ਹੈ।
ਵੈਸੇ ਨਾ ਇੱਕ ਕੰਮ ਹੋ ਗਿਆ ਬੱਬੂ ਤੇਰੇ ਆਉਣ ਨਾਲ,
10 ਤਰੀਕ ਦੀ ਕਾਲ ਦੇ।
ਹਾਂਜੀ, ਹਾਂਜੀ,
ਇੱਕ ਕੰਮ ਹੋ ਗਿਆ ਸਾਡਾ। ਹੁਣ ਬੱਬੂ ਆ ਗਿਆ ਨਾ, ਹੁਣ ਕੱਲ ਤੋਂ ਆਰਟਿਸਟ ਵੇਖੋ ਜੇ ਆਉਂਦੇ ਪਿੱਛੇ ਪਿੱਛੇ ਆ ਯਾਰ ਆ ਚਲੋ।
ਅੱਜ ਅਸੀਂ ਸਭ ਤੋਂ ਵੱਧ ਉਮੀਦ ਇਸ ਸੰਘਰਸ਼ ਵਿੱਚ ਸਾਡੇ ਨਾਲ ਸ਼ਾਮਲ ਹੋਣ ਦੀ ਪੰਜਾਬ ਦੇ ਲੋਕਾਂ ਤੋਂ ਕਰਦੇ ਹਾਂ, ਇਨਸਾਫ ਪਸੰਦ ਲੋਕਾਂ ਤੋਂ, ਕਲਾਕਾਰਾਂ ਤੋਂ।
ਨਹੀਂ ਨਹੀਂ ਨਹੀਂ, ਤੁਸੀਂ ਗਾਉਣ ਵਾਲਿਆਂ ਨੂੰ ਵੀ ਬੁਲਾਓ, ਇਹ ਗੱਪਾਂ ਬਹੁਤ ਮਾਰਦੇ ਆ, ਬੰਦੂਕਾਂ ਚੱਕੀ ਫਿਰਦੇ ਆ, ਗੰਡਾਸੇ ਹੱਥਾਂ 'ਚ ਹੈ, ਡਰਦੇ ਨਹੀਂ, ਸਿਸਟਮ ਥਾਣੇਦਾਰ ਪੁੱਛ ਕੇ ਲੱਗਦਾ ਹੈ। ਉਹ ਮਤਲਬ ਹੁਣ ਇਹਨਾਂ ਨੂੰ ਵੀ ਆਉਣਾ ਪਤਾ ਪੈਣਾ ਹੀ ਹੈ ਨਾ, ਨਹੀਂ ਤਾਂ ਫਿਰ ਜਿਹੜੇ ਵਿਆਹ 'ਚ ਟੱਕਰਿਆ ਘੇਰ ਲਿਓ। ਆ ਵਿਆਹ ਹੈ ਗਾਂ ਗਾਂ ਹੁਣ ਸਿਆਲ 'ਚ।
ਤੁਹਾਡੇ ਧਿਆਨ 'ਚ ਇੱਥੋਂ ਕੋਈ ਕਲਾਕਾਰ ਹੋਰ ਵੀ ਅਲੂਮਨਾਈ ਨੇ ਜਿਨ੍ਹਾਂ ਨੂੰ ਮਤਲਬ ਅਸੀਂ ਰੀਚ ਆਊਟ ਕਰ ਸਕਦੇ ਕਲਾਕਾਰਾਂ ਚੋਂ?
ਜੀ ਸਾਰੇ ਹੀ ਆਉਣਗੇ, ਉਹਨਾਂ ਦੀ ਆਪਣੀ ਜ਼ਿੰਮੇਵਾਰੀ।
ਨਹੀਂ, ਉਹ ਸਿਰਫ ਅਲੂਮਨਾਈ ਨਹੀਂ, ਸਾਰੇ ਕਲਾਕਾਰ।
ਨਹੀਂ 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 ਨਹੀਂ, ਮੇਰੀ ਗੱਲ ਸੁਣੋ।
ਤੁਸੀਂ ਤੁਹਾਡੇ ਜਗਜੀਤ ਨੂੰ ਬੁਲਾਓ
ਸੁਣੋ, ਨਹੀਂ ਨਹੀਂ, ਤੁਸੀਂ ਜੇ ਕਹੋਗੇ, ਮੇਰੀ ਗੱਲ ਸੁਣੋ।
ਇੱਕ ਤਾਂ ਬਈ ਅਸੀਂ ਰੀਚ ਕਰੀਏ, ਇੱਕ ਤੁਸੀਂ ਆਪਦੇ ਲੈਵਲ ਤੇ
ਦੇਖੋ, ਤੁਸੀਂ ਜੇ ਕਹਿ ਕੇ ਬੁਲਾਓਗੇ ਫਿਰ ਉਹਨਾਂ ਦਾ ਆਉਣਾ ਕੀ ਹੈ? ਉਹ ਆਪ ਕਿਉਂ ਨਹੀਂ ਆਊਗਾ? ਕਲਾਕਾਰ ਨੂੰ ਆਉਣਾ ਪਊਗਾ ਨਾ।
ਉਹਨਾਂ ਨੂੰ ਖੁਦ ਵੀ ਸ਼ਰਮ ਆਉਣੀ ਚਾਹੀਦੀ ਹੈ, ਇਸੇ ਪੰਜਾਬ ਦੇ ਨੇ।
ਉਹ ਤੁਹਾਡੇ ਬਿਆਨ ਤੇ ਨੱਚਣਾ, ਖਾੜੇ ਲਾਉਣੇ ਆ, ਰੁਪਈਏ ਕਿੱਥੋਂ ਆਉਣੇ ਗਾਉਣ ਵਾਲੇ ਨੇ? ਇਹਦਾ ਤੂੜੀ ਵੇਚਣ ਲੱਗ ਜਾਣਗੇ ਜੇ ਤੁਸੀਂ ਹੜਤਾਲ ਕਰਤੀ।
ਤੈਨੂੰ ਉਹ ਆਉਂਦਾ ਦੁਸ਼ੰਤ ਕੁਮਾਰ ਦੀਆਂ ਲਾਈਨਾਂ ਕਿ ਮੇਰਾ ਮਕਸਦ ਨਹੀਂ हंगामा खड़ा करना, मेरा मकसद नहीं, मेरी कोशिश है कि ये सूरत बदलनी चाहिए, मेरे सीने में ना सही तो तेरे सीने में सही,
कहीं भी हो आग, लेकिन
आग जलनी चाहिए। ਇਹਨੂੰ ਭਾਈ ਤੂੰ ਦੁਹਰਾ ਦੇਂਗਾ?
ਧੁੱਕੇ ਕੱਢਦਾ ਹੈ ਬਾਈ ਜੀ, ਉੱਠੋ।
ਇਧਰ ਨੂੰ ਮੂੰਹ ਕਰਕੇ ਦੁਹਰਾ ਦੇ।
ਅੱਛਾ, ਤੇਰੇ ਲਈ ਪੂਰੀ ਲਾਈਨ।
ਕੋਈ ਆਪਦਾ ਜੋ ਤੇਰਾ ਜੀ ਕਰ, ਨਹੀਂ, ਸੰਘਰਸ਼ ਨੂੰ ਲੈ ਕੇ ਜੋ ਤੇਰਾ ਜੀ ਕਰਦਾ ਉਹ ਦੁਹਰਾ ਦੇ, ਜੋ ਤੇਰਾ ਜੀ ਕਰਦਾ, ਜੋ ਜੀ ਕਰਦਾ।
पर्वत से गंगा पिघलनी चाहिए।
ਛੋਟੀ ਜੀ ਗੱਲ ਹੈ ਬਹੁਤ ਵੀ ਮੈਂ ਪਿਛਲੇ ਅੰਦੋਲਨ 'ਚ ਵੀ ਇਹ ਕਹਿੰਦਾ, ਦੋ ਗੱਲਾਂ ਯਾਦ ਰੱਖੋ, ਜਦੋਂ ਵੀ ਸਪੀਚ ਕਰਨੀ ਹੈ ਤੈਸ਼ 'ਚ ਨਹੀਂ ਆਉਣਾ, ਬੜੇ ਸਬਰ ਜ਼ਾਬਤੇ 'ਚ ਕਰਨੀ ਹੈ, ਮੌਕਾ ਹੀ ਨਹੀਂ ਦੇਣਾ। ਮੌਕਾ ਦਿੱਤਾ ਉਹ ਫਿਰ ਨੁਕਸਾਨਦੇਹ ਹੋਊਗਾ ਪੂਰੇ ਅੰਦੋਲਨ ਤੁਹਾਡੇ ਤੇ, ਹੈ ਨਾ? ਉਹਦੇ 'ਚ ਫਿਰ ਬਾਕੀ ਲੋਕ ਵੀ ਨਹੀਂ ਕੁਝ ਕਰ ਸਕਦੇ ਹੁੰਦੇ, ਕਿਉਂਕਿ ਫਰੰਟ ਲਾਈਨ ਤੇ ਤੁਸੀਂ ਉਹ ਖੜੇ ਆ, ਤੁਸੀਂ ਉਹ ਸਾਰੀ ਅੱਗੇ ਪੂਰੀ ਕਮੇਟੀ ਬਣਾ ਕੇ ਲੀਡ ਕਰਨਾ, ਬਾਕੀ ਤੁਹਾਡੇ ਸਾਰੀ ਹਰ ਤਰ੍ਹਾਂ ਦੀ ਸਪੋਰਟ ਤੁਹਾਨੂੰ ਮੈਨੂੰ ਲੱਗਦੀ ਅੱਜ ਦੀਆਂ ਇਹਨਾਂ ਗੱਲਾਂ ਤੋਂ ਬਾਅਦ ਖਾਸੇ ਸੱਜਣ ਤੁਹਾਨੂੰ ਮਿਲਣਗੇ।
ਜਿਹੜਾ ਅਸੀਂ ਅਸਲ ਗੱਲ ਕਹੀ ਉਹ ਕੀਤੀ ਨਹੀਂ।
ਉਹ ਨਹੀਂ,
ਚੱਲ ਕਬਜ਼ਾ ਲੈਣਾ ਹੀ ਕਹਿੰਦੇ ਇੱਕ
ਕੋਈ ਕੋਈ ਤੁਸੀਂ ਜੇ ਆਪਾਂ ਆਹ ਅੰਦੋਲਨ ਜਿੱਤ ਲਈਏ ਫਿਰ ਖਾੜਾ ਹੀ ਲਾ ਦਾਂਗੇ ਯਾਰ, ਕਿੱਦਾਂ।
ਚੱਲ ਇਹ ਵਾਅਦਾ ਰਿਹਾ। ਅੱਛਾ, ਮੁੰਡਿਆਂ ਨਾਲ ਵਾਅਦਾ ਕਰੋ ਇੱਥੇ ਖਾੜਾ
ਹਾਂ ਹਾਂ, ਲੈ ਕੁਝ ਤੁਸੀਂ ਆ ਆਪਾਂ ਅੰਦੋਲਨ ਇਹਨੂੰ ਜਿਹੜਾ ਆਪਾਂ ਸਬਰ ਤੇ ਜਾਬਤੇ ਦੇ ਇਹਨੂੰ ਜਿੱਤੋ, ਆਪਣੀਆਂ ਜਿਹੜੀਆਂ ਮੰਗਾਂ ਉਹ ਹੱਕ ਹਕੂਕ ਦੀ ਗੱਲ ਉਹ ਪੂਰੀ ਹੋਵੇ। ਉਸ ਤੋਂ ਬਾਅਦ ਇਹ ਨਾ ਸਮਝਿਓ ਵੀ ਫਿਰ ਸੰਘਰਸ਼ ਖਤਮ ਹੋ ਗਿਆ, ਹੋਰ ਬਹੁਤ ਆ ਜੇ ਇਹ ਤੇ ਬਾਅਦ ਫਿਰ ਅਗਲੀ ਗੱਲ ਕਰਾਂਗੇ।
ਬਹੁਤ ਗੱਲਾਂ ਨੇ, ਜੇ ਬਦਲਣਾ ਇਹਨਾਂ ਹਾਲਾਤਾਂ ਨੂੰ ਤਾਂ ਬਹੁਤ ਕੁਝ ਕਰਨਾ ਪਊ।
ਸੋ ਅਖਾੜੇ ਹੀ ਖਾੜੇ ਹੀ ਖੜੇ ਕਰ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।